ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿਵੇਂ, ਠੀਕ ਠਾਕ ਹੋ? ਉਮੀਦ ਕਰਦਾ ਤੁਸੀਂ ਘੈਂਟ ਹੋਵੋਗੇ। ਅੱਜ ਭੈਣੋ ਮੈਂ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਈ ਹਾਂ ਤੁਹਾਡੇ ਲਈ, ਹਨਾ। ਇਹਦੇ ਵਿੱਚ ਮੈਂ Laning ਵਾਲੇ ਸੂਟ ਦੀਆਂ ਬਹੁਤ ਹੀ ਜ਼ਿਆਦਾ ਬਰੀਕੀਆਂ ਦੱਸੂੰਗੀ ਤੁਹਾਨੂੰ। ਬਸ ਇਹ ਆਪਣੀ ਲਾਸਟ ਹੀ ਵੀਡੀਓ ਹੋਊਗੀ Laning ਵਾਲੇ ਸੂਟ ਦੀ। ਤੁਸੀਂ ਵੀਡੀਓ ਨੂੰ ਜ਼ਰੂਰ ਦੇਖਿਓ, ਲਾਈਕ ਸ਼ੇਅਰ ਕਮੈਂਟ ਕਰਿਓ ਵੀਡੀਓ ਨੂੰ, ਤੇ ਜੇ ਕੁਝ ਨਾ ਸਮਝ ਆਈ ਹੋਈ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ।
ਹਾਂਜੀ, ਅੱਜ ਆਪਾਂ Laning ਵਾਲੇ ਸੂਟ ਦੀ ਵੀਡੀਓ ਪਾ ਰਹੇ ਹਾਂ। ਬਸ ਇਹ ਆਪਣੀ ਲਾਸਟ ਵੀਡੀਓ ਹੋਊਗੀ Laning ਵਾਲੇ ਸੂਟ ਦੀ, ਹੋਰ ਆਪਾਂ ਵੀਡੀਓ ਨਹੀਂ ਪਾਵਾਂਗੇ, ਠੀਕ ਆ। ਇਹਦੇ ਵਿੱਚ ਮੈਂ ਕਈ ਬਰੀਕੀਆਂ ਦੱਸਣ ਲੱਗੀ ਹਾਂ, ਸ਼ਾਇਦ ਜਿਹੜੀਆਂ ਪਹਿਲਾਂ ਮੈਨੂੰ ਵੀ ਨਹੀਂ ਪਤਾ ਸੀਗੀਆਂ, ਹਨਾ। ਹੁਣ ਤੁਸੀਂ ਦੇਖੋ, ਮੈਂ ਚਾਰੇ ਪੱਲੇ ਵਿਛਾ ਕੇ ਰੱਖ ਲਏ। ਪਹਿਲਾਂ ਮੈਂ ਕੀ ਕੀਤਾ, Laning ਵਾਲਾ ਜਿਹੜਾ ਆਪਣਾ ਮੇਨ ਫੈਬਰਿਕ ਹੁੰਦਾ ਉਹ ਵਿਛਾਇਆ, ਫਿਰ ਉਸ ਤੋਂ ਬਾਅਦ ਆਪਾਂ Laning ਵਿਛਾਈ, ਫਿਰ ਆਪਾਂ ਫਰੰਟ ਵਾਲਾ ਪੱਲਾ ਵਿਛਾਇਆ, ਫਿਰ ਉਸ ਤੋਂ ਬਾਅਦ ਆਪਾਂ Laning ਫੇਰ ਵਿਛਾਈ, ਹਨਾ। ਪ੍ਰੈਸ ਪ੍ਰੂਸ ਮਾਰ ਕੇ, ਜਿਵੇਂ ਕਿ ਆਪਣੇ ਕਸਟਮਰ ਦਾ ਨਾਪ ਸੀਗਾ ਉੱਨੀ, ਸੋਲਾਂ ਤੇ ਵੀਹ, ਇਹ ਉਹ ਨਾਪ ਦੀਆਂ ਕਾਟਾਂ ਨੇ। ਤੇ ਪਹਿਲਾਂ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਆਪਾਂ ਜਿਹੜਾ ਤੀਰਾ ਕੱਢਣਾ ਹੁੰਦਾ, ਕਈ ਭੈਣਾਂ ਦੇ ਮੇਰੇ ਕੋਲੇ ਹਨਾ ਕਮੈਂਟ ਆਉਂਦਾ ਵੀ ਤੁਸੀਂ ਤੀਰਾ ਕਿਵੇਂ ਰੱਖਦੇ ਹੋ। ਭੈਣੋ, ਜਿਹੜਾ ਤੀਰਾ ਹੁੰਦਾ ਨਾ ਉਹ ਗਲੇ ਦੇ ਹਿਸਾਬ ਨਾਲ ਆਉਂਦਾ, ਬੈਕ ਵਾਲੇ ਦੇ ਹਿਸਾਬ ਨਾਲ। ਜੇ ਆਪਣਾ ਬੈਕ ਵਾਲਾ ਗਲਾ ਛੇ ਇੰਚ ਆ ਤਾਂ ਆਪਾਂ ਜਿਹੜਾ ਤੀਰਾ ਹੈਗਾ ਉਹ ਸਾਢੇ ਛੇ ਇੰਚ ਰੱਖਾਂਗੇ, ਆਹੀ ਨਾਪ ਦਾ, ਠੀਕ ਆ। ਤੀਰਾ ਲੈਤਾ ਮੈਂ ਸਾਢੇ ਛੇ ਇੰਚ, ਲੈਂਥ ਰੱਖੀ ਆ ਮੈਂ ਸੱਤ ਇੰਚ। ਤੇ ਜਿਹੜੀ ਆਹ ਵਾਲੀ ਹੁੰਦੀ ਆ, ਇਹ ਹੁਣ ਪਹਿਲਾਂ ਜਿਹੜੀ ਆਪਾਂ ਕਾਟ ਪਾਉਂਦੇ ਸੀ, ਆਪਾਂ ਸੱਤ ਇੰਚ ਦਾ ਹੀ ਮੋਢਾ ਰੱਖ ਕੇ ਅੱਧੇ ਇੰਚ ਦੀ ਕਾਟ ਪਾਉਂਦੇ ਸੀ, ਠੀਕ ਆ। ਬਾਂਹ ਚੜ੍ਹਦੇ ਵੇਲੇ ਆਪਾਂ ਨੂੰ ਛਾਂਟੀ ਫੇਰ ਪਾਉਣੀ ਪੈਂਦੀ ਸੀ। ਹੁਣ ਆਪਾਂ ਕੀ ਕਰਦੇ, ਹੁਣ ਆਪਾਂ ਸਾਰੀਆਂ ਕਾਟਾਂ ਸਿੱਧੀਆਂ ਹੀ ਪਾ ਦਿੰਦੇ ਆ। ਇੱਥੋਂ ਸਾਢੇ ਛੇ, ਲੈਂਥ ਸੱਤ, ਤੇ ਆਹ ਵਾਲੀ ਚੀਜ਼ ਜਿਹੜੀ ਉਹ ਆਪਾਂ ਰੱਖਾਂਗੇ ਛੇ। ਹੁਣ ਇਹਨੂੰ ਆਪਾਂ ਇਦਾਂ ਕਰਕੇ ਆ ਮਿਲਾ ਦੇਵਾਂਗੇ। ਹੁਣ ਕੀ ਕਰਨਾ, ਜਿਵੇਂ ਕਿ ਉਹਨਾਂ ਦੀ ਬ੍ਰੈਸਟ ਹੈਗੀ ਆ ਉੱਨੀ ਇੰਚ, ਤਾਂ ਆਪਾਂ ਲਾਵਾਂਗੇ ਸਾਢੇ ਨੌ ਇੰਚ, ਤੇ ਇਹਨਾਂ ਦੇ ਬੈਕ ਵਾਲੇ ਪੱਲੇ ਦੀ ਕਾਟ ਪਊਗੀ ਜੀ ਸਵਾ ਦੋ ਇੰਚ ਤੇ। ਸਵਾ ਦੋ ਇੰਚ ਤੇ ਕਾਟ ਪਾ ਕੇ ਆਪਾਂ ਇਹਨੂੰ ਐ ਮਿਲਾ ਦਾਂਗੇ, ਠੀਕ ਹੈ। ਹੁਣ ਆਪਾਂ ਪਾਵਾਂਗੇ ਫਰੰਟ ਵਾਲੇ ਪੱਲੇ ਦੀ ਕਾਟ, ਜਿਵੇਂ ਕਿ ਕਈ ਉਹਨੂੰ ਸਾਹਮਣਾ ਕਹਿੰਦੇ ਹਨਾ, ਉਹ ਉਹਨਾਂ ਦਾ ਹੈਗਾ ਬਾਰਾਂ ਇੰਚ ਤਿਆਰ, ਤੇ ਆਪਾਂ ਅੱਧੇ ਇੰਚ ਦੀ ਕਾਟ ਪਾਵਾਂਗੇ। ਕਈ ਭੈਣਾਂ ਦੇ ਮੈਨੂੰ ਕਮੈਂਟ ਸੀ ਵੀ ਜਿਹੜੀ ਆਹ ਤੁਹਾਡੀ ਕਾਟ ਹੈ ਬਿਲਕੁਲ ਚੌਰਸ ਰਹਿੰਦੀ, ਨਹੀਂ ਇਹ ਚੌਰਸ ਨਹੀਂ ਰਹਿੰਦੀ। ਉਹ ਕਿਉਂ ਨਹੀਂ ਚੌਰਸ ਰਹਿੰਦੀ, ਮੈਂ ਤੁਹਾਨੂੰ ਉਹ ਸਮਝਾਉਣ ਲੱਗੀ ਹਾਂ। ਹੁਣ ਵੀਡੀਓ ਨੂੰ ਤੁਸੀਂ ਧਿਆਨ ਨਾਲ ਦੇਖਿਓ। ਹੁਣ ਤੁਸੀਂ ਆਹ ਦੇਖੋ, ਜਿਵੇਂ ਕਿ ਪੌਣੇ ਤਿੰਨ ਇੰਚ ਦਾ ਆਪਣਾ ਗਲਾ ਆ ਗਿਆ ਇੱਥੇ, ਠੀਕ ਆ, ਪੌਣੇ ਤਿੰਨ ਇੰਚ ਦਾ ਆਪਣਾ ਗਲਾ ਆ ਗਿਆ। ਆਹ ਵਾਲੀ ਚੀਜ਼ ਰਹਿ ਗਈ ਮੇਰੇ ਕੋਲੇ ਪੌਣੇ ਚਾਰ ਇੰਚ, ਮੈਨੂੰ ਇੰਨੀ ਨਹੀਂ ਚਾਹੀਦੀ, ਮੈਨੂੰ ਇਹ ਚਾਹੀਦੀ ਹੋਊਗੀ ਢਾਈ ਇੰਚ, ਠੀਕ ਆ। ਹੁਣ ਇੱਥੋਂ ਜਦੋਂ ਆਪਾਂ ਇੰਨੀ ਇੰਨੀ ਛਾਂਟੀ ਪਾਤੀ, ਆਹ ਵਾਲੀ ਚੀਜ਼ ਤੇ ਆਇਆ ਕਰਕੇ ਆਪਾਂ ਛਾਂਟੀ ਪਾਤੀ, ਤੁਸੀਂ ਦੇਖੋ ਇਹ ਆਪੇ ਗੋਲ ਹੋ ਗਈ ਨਾ, ਕਾਟ ਐ ਗੋਲ ਹੋ ਜਾਂਦੀ ਹੁੰਦੀ ਆ। ਹੁਣ ਪਹਿਲਾਂ ਆਪਾਂ ਮੋਢੇ ਦੀ ਕਟਿੰਗ ਕਰ ਦੇਵਾਂਗੇ, ਫਿਰ ਆਪਾਂ ਪਲੇਟਾਂ ਪਲੂਟਾਂ ਦੇ ਨਿਸ਼ਾਨ ਲਾਵਾਂਗੇ। ਤੁਸੀਂ ਆਹ ਵਾਲੇ ਕੱਟ ਲਾਉਣੇ ਨਾ ਭੁੱਲਿਆ ਕਰੋ, ਇਹ ਬਹੁਤ ਜ਼ਿਆਦਾ ਜ਼ਰੂਰੀ ਆ।
ਜਿਵੇਂ ਕਿ ਹੁਣ ਇਹਨਾਂ ਦੀ ਪਲੇਟ ਹੈਗੀ ਸੀ, ਜੇ ਤਾਂ ਹੁਣ ਇਹਨਾਂ ਦੀ ਹੈਗੀ ਉੱਨੀ ਇੰਚ ਬ੍ਰੈਸਟ ਆ ਗਈ, ਵੈਸੇ ਇਹਨਾਂ ਦੀ ਪਲੇਟ ਆਉਣੀ ਸੀਗੀ ਦਸ ਤੇ ਸਾਢੇ ਦਸ ਤੇ ਤਿਆਰ, ਬਟ ਇਹਨਾਂ ਦੀ ਪਲੇਟ ਦਾ ਮੈਂ ਨਾਪ ਲੈਤਾ ਸੀ ਸੂਟ ਤੋਂ ਹੀ ਤੇ ਉਹਨਾਂ ਦੀ ਦਸ ਤੇ ਤਿਆਰ ਸੀ। ਆਪਾਂ ਰੱਖਾਂਗੇ ਸਾਢੇ ਦਸ ਇੰਚ, ਅੱਧਾ ਇੰਚ ਆਪਾਂ ਸੀਨ ਦਾ ਰੱਖਾਂਗੇ। ਚੌੜਾਈ ਤੁਹਾਨੂੰ ਪਤਾ ਹੀ ਆ, ਆਪਾਂ ਸਾਢੇ ਤਿੰਨ ਇੰਚ ਹੀ ਰੱਖਦੇ ਹੁੰਦੇ ਆ ਸਟੈਂਡਰਡ ਹਨ। ਤੇ ਪਲੇਟ ਦੀ ਜਿਹੜੀ ਲੈਂਥ ਆ ਉਹ ਆਪਾਂ ਰੱਖਾਂਗੇ ਸਾਢੇ ਸੱਤ ਇੰਚ। ਤਾਂ ਹੁਣ ਆਪਾਂ ਲਾਵਾਂਗੇ ਉੱਪਰ ਵਾਲੀ ਪਲੇਟ। ਜਿਹੜੀ ਆਹ ਵਾਲੀਆਂ ਪਲੇਟਾਂ ਹੁੰਦੀਆਂ ਨੇ ਹਨਾ, ਇਹ ਕਿਵੇਂ ਪਾਉਣੀਆਂ ਨੇ ਆਪਾਂ ਤੇ ਇਹ ਕਿਉਂ ਪਾਉਣੀਆਂ ਹੁੰਦੀਆਂ ਨੇ, ਇਹਨਾਂ ਦਾ ਮੇਰੇ ਕੋਲ ਨਾ ਇੱਕ ਭੈਣ ਦਾ ਸਵਾਲ ਸੀ ਵੀ ਇਹ ਪਲੇਟਾਂ ਕਿਉਂ ਪਾਉਣੀਆਂ ਹੁੰਦੀਆਂ ਨੇ। ਇਹ ਵਾਲੀਆਂ ਪਲੇਟਾਂ ਆਪਾਂ ਪਾਉਣੇ ਹੁੰਦੇ ਆ ਕਿਉਂਕਿ ਜਿਹੜੀ ਲੇਡੀਜ਼ ਹੁੰਦੀ ਆ ਨਾ, ਉਹਦਾ ਸਰੀਰ ਹੀ ਰੱਬ ਨੇ ਇੱਕ ਇਹੋ ਜਿਹੀ ਸ਼ੇਪ 'ਚ ਬਣਾਇਆ ਹੁੰਦਾ ਹਨਾ, ਵੀ ਉਹਨੂੰ ਜੇ ਤਾਂ ਹੁਣ ਆਪਾਂ ਕਹਿੰਦੇ ਪਾਕਿਸਤਾਨੀ ਸਟਾਈਲ, ਉਹ ਤਾਂ ਸਾਰੇ ਖੁੱਲੇ ਹੁੰਦੇ, ਉਹਨਾਂ ਨੂੰ ਕੋਈ ਇਹਦੇ ਵਿੱਚ ਲਾਗਾ ਦੇਗਾ ਨਹੀਂ ਹੁੰਦਾ। ਹੁਣ ਜਿਹੜੇ ਆਪਣੇ ਪੰਜਾਬੀ ਭੈਣਾਂ ਹੁੰਦੀਆਂ ਨੇ ਉਹ ਆਪਾਂ ਜ਼ਿਆਦਾ ਫਿੱਟ ਪਾਉਣੇ ਆ, ਉਹ ਕੀ ਹੁੰਦਾ ਜਦੋਂ ਆਪਾਂ ਪਾਉਣੇ ਆ ਆਹ ਵਾਲੀ ਚੀਜ਼ ਤਾਂ ਸਹੀ ਆਉਂਦੀ, ਇੱਥੇ ਆਪਣੇ ਬਲ ਪੈਣ ਲੱਗ ਜਾਂਦਾ ਹਲਕਾ ਹਲਕਾ। ਤੁਸੀਂ ਦੇਖਿਓ ਕਦੇ ਕਰਕੇ ਦੇਖਿਓ ਤੁਸੀਂ ਇਹ ਤਜਰਬਾ। ਹੁਣ ਇੱਥੋਂ ਰੱਖਾਂਗੇ ਆਪਾਂ ਦੋ ਇੰਚ ਤੇ, ਤੇ ਹੁਣ ਜਿਵੇਂ ਆਹ ਵਾਲੀ ਪਲੇਟ ਹੈ, ਠੀਕ ਹੈ, ਇਹ ਪਲੇਟ ਆਪਾਂ ਕਿੰਨੇ ਇੰਚ ਦੀ ਪਾਵਾਂਗੇ, ਇਹ ਤੁਸੀਂ ਅੱਧੇ ਇੰਚ ਦੀ ਇੱਧਰ ਰੱਖ ਲਓ, ਅੱਧੇ ਦੀ ਇੱਧਰ ਰੱਖ ਲਵੋ। ਇਹਨੂੰ ਆਪਾਂ ਇਦਾਂ ਕਰਕੇ ਐਂ ਪਾਵਾਂਗੇ ਜਦੋਂ ਮਤਲਬ ਕਿ ਆਪਾਂ ਇਹਦੇ ਸੀਨ ਲਾਈ। ਇਹ ਵੀਡੀਓ ਦੇ ਵਿੱਚ ਨਾ ਮੈਂ ਤੁਹਾਨੂੰ ਜਮਾਂ ਪ੍ਰੋਪਰ ਮਤਲਬ ਕਿ ਸਟਿਚਿੰਗ ਦੱਸੂਗੀ ਵੀ ਤੁਹਾਨੂੰ ਸਿੱਖਣ ਦੀ ਲੋੜ ਨਹੀਂ ਪੈਣੀ ਕਿਸੇ ਕੋਲੋਂ ਹੋਰ। ਹੁਣ ਆਹ ਵਾਲੀ ਪਲੇਟ ਦਾ ਅੱਧ ਕਰਕੇ ਤੁਹਾਨੂੰ ਪਤਾ ਹੀ ਉਹ ਮੈਂ ਦੱਸਦੀ ਦੱਸਦੀ ਭੁੱਲ ਜਾਂਦੀ ਕਦੇ ਕਦੇ। ਜਿਹੜੀ ਲੰਬੀ ਪਲੇਟ ਹੁੰਦੀ ਉਹਦਾ ਅੱਧ ਕਰਕੇ ਇੱਥੇ ਨਿਸ਼ਾਨ ਲਾ ਲਿਆ ਕਰੋ। ਫਿਰ ਉਸ ਤੋਂ ਬਾਅਦ ਜਿਹੜੀ ਆਹ ਸਿੱਧੀ ਪਲੇਟ ਹੁੰਦੀ ਉਹ ਤੋਂ ਜਮਾਂ ਬਰੋਬਰ ਰੱਖ ਕੇ ਇੱਥੇ ਐਲ ਸ਼ੇਪ 'ਚ ਆਪਾਂ ਪਲੇਟਾਂ ਪਾਈਆਂ ਨੇ। ਇਹ ਇੱਕ ਟ੍ਰਾਇੰਗਲ ਸ਼ੇਪ ਹੁੰਦੀ ਹੈ, ਇੱਕ ਐਲ ਸ਼ੇਪ ਹੁੰਦੀ ਹੈ, but L shape the fitting ਹੋਰ ਆਉਂਦੀ ਹੈ, ਟ੍ਰਾਇੰਗਲ ਦੀ ਹੋਰ ਆਉਂਦੀ ਹੈ ਹਨਾ। ਅੱਜ ਕੋ ਪਲੇਟਾਂ ਦੇ ਆਪਣੇ ਨਿਸ਼ਾਨ ਲਾ ਕੇ ਹੁਣ ਆਪਾਂ ਲਾਵਾਂਗੇ ਹਿੱਪ ਵਾਲੀ ਸੀਨ, ਜਿਹੜੀ ਆਪਣੀ ਸਾਈਡ ਸੀਨ ਹੁੰਦੀ ਹੈ ਨਾ, ਉਹ ਜਿਵੇਂ ਕਿ ਤੁਹਾਨੂੰ ਪਤਾ ਹੀ ਆਪਾਂ ਪੰਦਰਾਂ ਰੱਖਦੇ ਆ ਨਾਰਮਲ ਇਨਸਾਨ ਦੀ, ਤਾਂ ਇਹਨਾਂ ਦੇ ਆਪਾਂ ਪੰਦਰਾਂ ਰੱਖ ਕੇ ਵੀਹ ਇੰਚ ਹਿੱਪਾਂ ਨਿਸ਼ਾਨ ਲਾ ਲਵਾਂਗੇ। ਫਿਰ ਉਸ ਤੋਂ ਬਾਅਦ ਜਿਹੜੀ ਇਹ ਕਮਰ ਆ ਗਈ, ਕਮਰ ਦਾ ਆਪਾਂ ਇੱਥੋਂ ਪਲੇਟਾਂ ਦਾ ਜਿੰਨਾ ਦੇਣਾ ਵਿੱਚ ਰੱਖ ਕੇ, ਕਮਰ ਹੈਗੀ ਉਹਨਾਂ ਦੀ ਸੋਲਾਂ ਇੰਚ, ਹਾਂ ਸੋਲਾਂ ਹੀ ਹੈ ਮਤਲਬ ਸਾਢੇ ਕੁ ਸੋਲਾਂ ਸ਼ਾਇਦ, ਇੱਥੋਂ ਰੱਖ ਕੇ ਐਵੇਂ ਨਿਸ਼ਾਨ ਲਾ ਦੇਵਾਂਗੇ ਆਪਾਂ। ਬਾਕੀ ਜਿਹੜੀਆਂ ਪੱਕੀਆਂ ਹੁੰਦੀਆਂ ਨੇ ਨਾ ਆਪਣੀਆਂ ਸੀਨਾ ਸੂਨਾ, ਇਹ ਤਾਂ ਬਾਅਦ 'ਚ ਹੀ ਪਲੇਟਾਂ ਪਲੂਟਾਂ ਦੇ ਪੈਣ ਦੇ ਬਾਅਦ 'ਚ ਹੀ ਲੱਗਦੀਆਂ ਨੇ। ਆਹ ਐਕਸਟਰਾ ਥੋੜਾ ਥੋੜਾ ਕਟਿੰਗ ਕਰਕੇ ਹੁਣ ਆਪਾਂ ਪਲੇਟਾਂ ਦੇ ਨਿਸ਼ਾਨ ਨਿਸ਼ੂਨ ਲਾ ਲਏ, ਲਾ ਲਵਾਂ ਸੱਚ ਮੈਂ ਲਾ ਕੇ ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ ਸਟਿਚਿੰਗ ਕਰਨ ਵੇਲੇ ਮਿਲਦੀ ਹਾਂ ਵੀ ਆਪਾਂ ਇਹਦੀ ਸਟਿਚਿੰਗ ਕਿਵੇਂ ਕਰਨੀ ਹੈ ਤੇ ਕਿਵੇਂ ਇਹ ਪ੍ਰੋਪਰ ਆਪਣਾ ਸਹੀ ਆਊਗਾ।
ਕਿਵੇਂ ਅਟੈਚ ਕਰਦੀ ਹਾਂ। ਜੇ ਤਾਂ ਕੋਈ ਮਤਲਬ ਮੋਤੀ ਵਗੈਰਾ ਲੱਗੇ ਹੋਏ ਆ ਜਾਂ ਹੈਂਡ ਵਰਕ ਦਾ ਕੰਮ ਆ ਹਨਾ, ਫਿਰ ਤਾਂ ਆਪਾਂ ਸੂਈ ਧਾਗੇ ਨਾਲ ਹੀ ਅਟੈਚ ਕਰਦੇ, ਨਹੀਂ ਮੈਂ ਮਸ਼ੀਨ ਤੇ ਹੀ ਕਰ ਦਿੰਦੀ ਹੁੰਦੀ ਹਾਂ। ਪਹਿਲਾਂ ਮੈਂ ਵਿਚਾਲੇ ਸੀਨ ਲਾਉਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਸਮਝਦੀ ਹਾਂ। ਕਈ ਭੈਣਾਂ ਮੈਨੂੰ ਕਮੈਂਟ ਵੀ ਕਰਦੀਆਂ ਨੇ ਵੀ ਤੁਸੀਂ ਵਿਚਾਲੇ ਸੀਨ ਲਾਉਣ ਨੂੰ ਕਿ ਅੱਜ ਕੱਲ੍ਹ ਦੇ ਸੀਨ ਹੋ ਇੱਦਾਂ ਦਾ ਹਨਾ। ਨਹੀਂ ਜੀ, ਮੈਂ ਜ਼ਰੂਰੀ ਹੀ ਸਮਝਦੀ ਹਾਂ ਉਸ ਚੀਜ਼ ਨੂੰ। ਵਿਚਾਲੇ ਸੀਨ ਮੈਂ ਐਂਡ ਤੱਕ ਨਹੀਂ ਲਾਉਂਦੀ, ਜਿੱਥੋਂ ਤੱਕ ਪਲੇਟਾਂ ਖਤਮ ਹੋ ਜਾਂਦੀਆਂ ਨੇ ਉੱਥੋਂ ਤੱਕ ਹੀ ਲਾਉਣੀ ਹੁੰਦੀ ਹਾਂ ਮੈਂ।
ਬਸ ਪਲੇਟਾਂ ਤੱਕ ਹੀ ਮੈਨੂੰ ਐਂ ਲੱਗਦਾ ਵੀ ਜ਼ਰੂਰੀ ਹੁੰਦੀ ਹੈ, ਕਿਉਂਕਿ ਪਲੇਟਾਂ ਹੀ ਆਪਣੀਆਂ ਮੇਨ ਹੁੰਦੀਆਂ। ਉਹ ਦੇਖੋ ਮੇਰੇ ਤੋਂ ਸੀਨ ਟੇਢੀ ਚੱਲ ਗਈ ਹੁਣ। ਪਲੇਟਾਂ ਤੱਕ ਹੀ ਆਪਾਂ ਨੂੰ ਜ਼ਰੂਰੀ ਹੁੰਦਾ ਵੀ ਤਾਂ ਕਿ ਕੱਪੜਾ ਟੇਢਾ ਮੇਢਾ ਨਾ ਜਾਵੇ। ਬਾਕੀ ਆਪਾਂ ਨੂੰ ਹੋਰ ਕੋਈ ਐਡੀ ਖਾਸ ਜ਼ਰੂਰੀ ਨਹੀਂ ਹੁੰਦੀ ਵੀ ਨੀਚੇ ਤੱਕ ਹੀ ਲੈ ਕੇ ਜਾਓ। ਮੈਂ ਬਲੈਕ ਦੇ ਉੱਪਰ ਧਾਗਾ ਵੀ ਅਲੱਗ ਦਾ ਲਾਇਆ ਵੀ ਚਲੋ ਦਿਖ ਜੇ ਢੰਗ ਨਾਲ। ਹੁਣ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇੱਕ ਪਾਸੋਂ ਸੀਨ ਧਰਨੀ ਇੱਧਰੋਂ ਕਰਕੇ, ਮੋਟੀ ਸੀਨ ਕਰਕੇ ਆਪਾਂ ਲਾਉਂਦੇ ਜਾਵਾਂਗੇ। ਬਸ ਜਿਵੇਂ ਹੁਣ ਮੈਂ ਕਰ ਰਹੀ ਹਾਂ ਨਾ, ਇਦਾਂ ਹੀ ਆਪਾਂ ਸਾਰੀ ਲਾਈਨਿੰਗ ਐਵੇਂ ਅਟੈਚ ਕਰ ਲੈਣੀ ਆ। ਪਲੇਟਾਂ ਵੀ ਆਪਾਂ ਪੱਕੀਆਂ ਕਰਾਂਗੇ, ਆ ਕੱਚੀਆਂ ਸੱਚ, ਸੌਰੀ, ਜੀਭ ਕਿਤੇ ਟੇਢੀ ਮੇਢੀ ਚੱਲ ਜਾਂਦੀ ਹੈ, ਕੈਮਰਾਮੈਨ ਹਾਸੀ ਕਢਾ ਰਿਹਾ ਮੇਰੀ। ਬਸ ਆਈਂ ਆਪਾਂ ਸਾਰੀ ਅਟੈਚ ਕਰ ਦੇਣੀ। ਇਹ ਨੀਚੇ ਧੁਰ ਤੱਕ ਆਪਾਂ ਨੂੰ ਅਟੈਚ ਕਰਨ ਦੀ ਕੀ ਲੋੜ ਪੈਂਦੀ, ਜਦੋਂ ਆਪਾਂ ਕੋਈ ਪਾਈਪਿੰਗ ਜਾਂ ਕੋਈ ਲੈਸ ਵਗੈਰਾ ਲਾਉਣੇ ਆ ਨਾ, ਤਾਂ ਉਦੋਂ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ। ਕਿੱਥੇ ਆਪਾਂ ਇੱਕ ਵਾਰ 'ਚ ਹੀ ਲਾ ਦੇਣੇ, ਕਿੱਥੇ ਆਪਾਂ ਨੂੰ ਡਬਲ ਡਬਲ ਕਰਨਾ ਪੈਂਦਾ। ਹਾਂ ਦੇਖੋ ਹੁਣ ਮੈਂ ਕੀ ਕਰੂੰਗੀ, ਹੁਣ ਮੈਂ ਪਲੇਟ ਕੱਚੀਆਂ ਕਰੂੰਗੀ, ਪਲੇਟਾਂ ਨੂੰ ਗਾਲਾਂ ਕੱਢੂੰਗੀ, ਫਿਰ ਉਹ ਕੱਚੀਆਂ ਹੋਣਗੀਆਂ। ਪਲੇਟਾਂ ਮੈਂ ਕੱਚੀਆਂ ਕਰਨ ਲੱਗੀ ਹਾਂ। ਇੱਕ ਪਾਸੇ ਦੀ ਲਾਈਨਿੰਗ ਅਟੈਚ ਕਰਕੇ ਪਲੇਟ ਕੱਚੀ ਕਰੂੰਗੀ, ਫਿਰ ਦੂਸਰੇ ਪਾਸੇ ਦੀ ਕਰਕੇ ਫਿਰ ਦੂਜੇ ਪਾਸੇ ਕਰੂੰਗੀ। ਅੱਜ ਮੈਂ ਇੱਕ ਪੱਲੇ ਦੀ ਹੀ ਲਾਈਨਿੰਗ ਅਟੈਚ ਕਰਨੀ ਦੱਸੂੰਗੀ, ਫਿਰ ਵੀਡੀਓ ਜ਼ਿਆਦਾ ਵੱਡੀ ਹੋ ਜਾਂਦੀ, ਫਿਰ ਤੁਸੀਂ ਦੇਖਦੇ ਨਹੀਂ, ਬੋਰ ਹੋਣ ਲੱਗ ਜਾਂਦੇ ਹੋ, ਫਿਰ ਮੇਰੀ ਮਿਹਨਤ ਦਾ ਮੁੱਲ ਵੀ ਨਹੀਂ ਪੈਂਦਾ। ਦੇਖੋ ਆਹ ਵਾਲੀ ਪਲੇਟ ਆ, ਇਹ ਜਿਹੜੀ ਪਲੇਟ ਹੁੰਦੀ ਹੈ ਨਾ, ਇਹ ਆਪਾਂ ਨਾ ਨਾਪ ਦੇ ਹਿਸਾਬ ਨਾਲ ਮੋਟੀ ਜਾਂ ਪਤਲੀ ਭਰ ਸਕਦੇ ਹੁੰਦੇ ਆ। ਇਹ ਜਦੋਂ ਮੈਂ ਪਲੇਟਾਂ ਪਾਉਣ ਲੱਗੀ ਨਾ, ਫਿਰ ਤੁਹਾਨੂੰ ਕਲੀਅਰ ਕਰਦੀ ਹਾਂ। ਲਓ ਜੀ, ਹੁਣ ਆਪਾਂ ਮਿਲਦੇ ਹਾਂ ਸਾਰੀ ਲਾਈਨਿੰਗ ਅਟੈਚ।
ਹਾਂਜੀ, ਕਮੀਜ਼ ਦੀ ਲਾਈਨਿੰਗ ਆਪਾਂ ਅਟੈਚ ਕਰ ਲਈ ਸੀ ਹਨਾ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਪਲੇਟਾਂ ਪਾਉਣ ਲੱਗੇ ਹਾਂ। ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਵੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਾਰੀਆਂ ਹੀ ਬਰੀਕੀਆਂ ਦੱਸੂੰਗੀ ਲਾਈਨਿੰਗ ਵਾਲੇ ਸੂਟ ਦੀਆਂ। ਹੁਣ ਆਪਾਂ ਪਲੇਟਾਂ ਪਾਉਣ ਲੱਗੇ ਹਾਂ। ਜੇ ਆਪਾਂ ਇੱਕ ਵਾਰ ਉੱਪਰ ਵਾਲੀਆਂ ਪਲੇਟਾਂ ਪਾਉਣੀਆਂ ਨੇ ਤਾਂ ਆਪਾਂ ਉੱਪਰ ਵਾਲੀਆਂ ਹੀ ਪਲੇਟਾਂ ਪਾਉਣੀਆਂ ਨੇ।
ਫਿਰ ਉਸ ਤੋਂ ਬਾਅਦ ਆਪਾਂ ਜਿਹੜੀ ਸਾਈਡ ਵਾਲੀ ਪਲੇਟ ਹੁੰਦੀ ਹੈ ਨਾ, ਨੀਚੇ ਵਾਲੀ, ਜਿਹਨੂੰ ਆਪਾਂ ਬੱਖੀ ਵਾਲੀ ਪਲੇਟ ਬੋਲਦੇ ਹਾਂ ਨਾ, ਉਹ ਆਪਾਂ ਪਾਉਣ ਲੱਗੇ। ਉਹ ਪਲੇਟ ਵੀ ਮੂਹਰੋਂ ਬਰੀਕ ਹੁੰਦੀ ਹੈ ਜੀ, ਨੀਚੇ ਤੋਂ ਮੋਟੀ ਹੁੰਦੀ ਹੈ। ਹੂੰ ਅੱਜ ਆਪਾਂ ਬਹੁਤ ਹੀ ਦਿਨਾਂ ਬਾਅਦ ਕੰਮ ਕਰਨ ਲੱਗੇ ਹਾਂ, ਬਹੁਤ ਹੀ ਦਿਨਾਂ ਬਾਅਦ ਲੱਗੇ ਆਪਾਂ ਕੰਮ ਕਰਨ। ਆ ਦੇਖੋ, ਪਲੇਟਾਂ ਆਪਣੀਆਂ ਪੈ ਗਈਆਂ, ਆਹ ਵਾਲੇ ਵੀ ਪੈ ਗਈ, ਉੱਪਰ ਸਾਈਡ ਵਾਲੀ ਵੀ ਪੈ ਗਈ। ਇੱਕ ਤਾਂ ਨਾ ਮੇਰੀ ਜੀਭ ਕਿਹੜਾ ਸਹੀ ਚੱਲਦੀ ਹੈ। ਆ ਦੇਖੋ, ਹੁਣ ਆਪਾਂ ਜਿਹੜੀ ਮੋਟੀ ਸਿਲਾਈ ਹੈ ਇਹ ਆਪਾਂ ਪੱਟ ਦੇਣੀ ਹੈ ਦੋਨੇ ਪਾਸਿਓਂ ਹੀ। ਹੁਣ ਆਪਾਂ ਲੰਮੀਆਂ ਪਲੇਟਾਂ ਪਾਵਾਂਗੇ। ਲੰਮੀਆਂ ਪਲੇਟਾਂ ਵੈਸੇ ਤਾਂ ਮੈਂ ਤੁਹਾਨੂੰ ਬਹੁਤ ਹੀ ਵੀਡੀਓ ਦੇ ਵਿੱਚ ਦੱਸੀਆਂ ਹੋਈਆਂ ਨੇ, ਬਟ ਇੱਕ ਵਾਰ ਇਹਦੇ ਵਿੱਚ ਮੈਂ ਤੁਹਾਨੂੰ ਹੋਰ ਦੱਸ ਦੇਵਾਂ। ਆ ਦੇਖੋ, ਹੁਣ ਮੈਂ ਤੁਹਾਨੂੰ ਦਿਖਾਉਣੀ ਨੇੜੇ ਕਰਕੇ। ਹੁਣ ਆਪਾਂ ਬੈਕ ਵਾਲੇ ਪੱਲੇ ਦੀ ਵੀ ਪਲੇਟਾਂ ਪਾ ਹੀ ਲਈਏ ਨਾਲ ਦੀ ਨਾਲ ਲੱਗਦੇ ਹੱਥ। ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਪਲੇਟ ਪਾਉਣੀ ਕਿਵੇਂ ਆ। ਇੱਦਾਂ ਕਰਕੇ ਆਪਾਂ ਰੱਖ ਲੈਣੀ ਆ ਪਲੇਟ ਨੀਚੇ ਤੋਂ। ਪਲੇਟ ਪਾਉਣ ਵੇਲੇ ਹਮੇਸ਼ਾ ਹੀ ਧਿਆਨ ਰੱਖਿਆ ਕਰੋ, ਪਲੇਟ ਪਾਉਣੀ ਆ ਤੁਸੀਂ ਨੀਚੇ ਤੋਂ ਉੱਪਰ ਨੂੰ ਲੈ ਕੇ ਆਉਣੀ ਆ, ਮਤਲਬ ਇੱਦਾਂ ਕਰਕੇ ਇਹ ਇੱਦਾਂ ਪਾਉਣੀ ਆ। ਇਹ ਜਿਹੜੀ ਪਲੇਟ ਹੁੰਦੀ ਹੈ ਨਾ, ਪਲੇਟ ਆਪਾਂ ਕਸਟਮਰ ਦੀ ਫਿਟਿੰਗ ਦੇ ਅਕੋਰਡਿੰਗ ਪਾ ਸਕਦੇ ਹਾਂ ਵੀ ਆਪਾਂ ਅੱਧੇ ਇੰਚ ਦੀ ਡੂੰਘਾਈ ਪਾਉਣੀ ਆ ਪਲੇਟ ਦੀ ਜਾਂ ਪੌਣਾ ਇੰਚ ਦੀ ਡੂੰਘਾਈ ਪਾਉਣੀ ਆ। ਚਾਹੇ ਤੁਸੀਂ ਪਲੇਟ ਲੰਮੀ ਪਾਉਣੀ ਆ, ਚਾਹੇ ਤੁਸੀਂ ਪਲੇਟ ਸਾਈਡ ਵਾਲੀ ਪਾਉਣੀ ਆ। ਇੱਦਾਂ ਕਰਕੇ ਆਪਾਂ ਮੈਂ ਤੁਹਾਨੂੰ ਪਲੇਟਾਂ ਪਾ ਕੇ ਨਾ ਆਪਦੇ ਲਾ ਕੇ ਦਿਖਾਉਂਗੀ ਵੀ ਜੇ ਤੁਸੀਂ ਮੇਰੇ ਤਰੀਕੇ ਨਾਲ ਪਲੇਟਾਂ ਪਾਉਣੀਆਂ ਤਾਂ ਫਿਟਿੰਗ ਕਿੱਦਾਂ ਦੀ ਆਊਗੀ, ਕਿਉਂਕਿ ਕਸਟਮਰ ਤਾਂ ਫੋਟੋ ਭੇਜਦੇ ਨੇ ਨਾ ਫਿਰ ਆਪਾਂ ਨੂੰ ਪਾ ਕੇ।